ਕਲਾਮ ਰਾਂਝਾ। ਮੂੰਹੋਂ ਮਿੱਠੀ ਓ ਦਿਲਾਂ ਦੀ ਕੌੜੀ ਓ ਨੀ, ਲੌਂਗਾਂ ਵਰਗੀ ਓ ਨਰਮ ਸੁਪਾਰੀ ਓ ਨੀ। ਜਿਨ੍ਹਾਂ ਮਰਦਾਂ ਨੂੰ ਰੱਖਿਆ ਧੌਂਸ ਹੇਠਾਂ, ਸੁੰਦਰ ਰੂਪ ਵਿੱਚ ਨਿਰੀ ਮਕਾਰੀ ਓ ਨੀ। ਰਾਜੇ ਭੋਜ ਦੀ ਪਿੱਠ 'ਤੇ ਲਏ ਹੂਟੇ, ਕੀਤੇ ਰੱਸਿਆਂ ਦੇ ਸੱਪ ਉਡਾਰੀ ਓ ਨੀ। ਭੇੜ ਮਾਰਿਆ ਕੌਰਵਾਂ ਪਾਂਡਵਾਂ ਨੂੰ, ਮਿਹਣੇ ਇੱਕ ਦੇ ਨਾਲ ਵਰਿਆਰੀ ਓ ਨੀ। ਜਿਹੜੀ ਦਿਲਾਂ ਨੂੰ ਜਾਏ ਹਲਾਲ ਕਰਦੀ, ਤਿੱਖੀ ਲਿਸ਼ਕਦੀ ਇਸ਼ਕ ਕਟਾਰੀ ਓ ਨੀ। ਜਿਹਦੇ ਵਿੱਚ ਫਸਾਦ ਨੇ ਪਏ ਲੱਖਾਂ, ਭੇਦਾਂ ਭਰੀ ਓ ਬੰਦ ਪਟਾਰੀ ਓ ਨੀ। ਲੁੱਟ ਲਿਆ ਈਮਾਨ ਪੈਗੰਬਰਾਂ ਦਾ, ਨਖਰੇ ਹੱਥੀਂ ਓ ਤੇ ਹੁਸ਼ਿਆਰੀ ਓ ਨੀ। ਲੱਭਾ ਨਹੀਂ ਇਲਾਜ ਯੂਨਾਨੀਆਂ ਨੂੰ, ਕਬਜ਼ ਵਰਗੀ ਓ ਇਸ਼ਕ ਬਿਮਾਰੀ ਓ ਨੀ, ਕਬਜ਼ ਵਰਗੀ ਓ ਇਸ਼ਕ ਬਿਮਾਰੀ ਓ ਨੀ।